ਸੋ ਅੱਜ ਸ਼ਾਮ ਨੂੰ ਜਾਂਦੇ ਜਾਂਦੇ ਵਾਪਸੀ ਹੋਟਲ ਦੇ ਵਿੱਚ ਅਸੀਂ DalLake ਤੇ ਕੁਝ ਸਮਾਂ ਸਟਾਪ ਲਗਾਇਆ ਤਾਂ ਕਿ ਤੁਹਾਡੇ ਨਾਲ DalLake ਦਾ ਸ਼ਾਮ ਦਾ ਵਿਊ ਸਾਂਝਾ ਕੀਤਾ ਜਾ ਸਕੇ। ਕੱਲ੍ਹ ਅਸੀਂ ਇੱਥੇ ਸ਼ਿਕਾਰੇ ਦੀ ਸੈਰ ਕੀਤੀ ਸੀ ਤੇ DalLake ਦੀ ਪੂਰੀ ਸੈਰ ਕੀਤੀ, ਉਹ ਪਿਛਲੇ ਵਲੌਗਾਂ 'ਚ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਗਿਆ ਹੈ। ਤੇ ਹੁਣ ਕੱਲ੍ਹ ਸਾਡੀ 10 ਜੂਨ 2024 ਨੂੰ ਵਾਪਸੀ ਆ ਸ੍ਰੀਨਗਰ ਤੋਂ। ਕੁਛ ਪਰਸਨਲ ਪ੍ਰੋਬਲਮ ਕਰਕੇ ਸਾਨੂੰ ਜਾਣਾ ਪੈ ਰਿਹਾ ਵਾ, ਅਦਰਵਾਈਜ਼ ਭਾਵੇਂ ਇੱਕ ਦੋ ਦਿਨ ਹੋਰ ਰੁਕ ਜਾਂਦੇ। DalLake ਦਾ ਇਸੇ ਖੂਬਸੂਰਤ ਨਜ਼ਾਰੇ ਨੂੰ ਅਸੀਂ ਮਿਸ ਕਰਾਂਗੇ। ਸੋ ਇਸ ਆਸ ਨਾਲ ਕਿ ਜਲਦੀ ਫੇਰ ਇੱਥੇ ਵਾਪਸੀ ਕਰਾਂਗੇ ਤੇ ਸ਼ਿਕਾਰੇ ਦੀ ਸੈਰ ਕਰਾਂਗੇ ਆਪਣੇ ਸੱਜਣਾ ਮਿੱਤਰਾਂ ਨਾਲ ਜਾਂ ਫੈਮਿਲੀ ਨਾਲ। ਅਸੀਂ ਇਸ ਜਗ੍ਹਾ ਨੂੰ ਅਲਵਿਦਾ ਕਹਿ ਰਹੇ ਹਾਂ। ਹੁਣ ਰੋਟੀ ਪਾਣੀ ਅਸੀਂ ਛਕ ਲਿਆ ਤੇ ਸ਼ਾਮ ਦੇ ਲਗਭਗ 9:30 ਹੋ ਚੁੱਕੇ ਆ ਤੇ ਵਾਪਸੀ ਕਰ ਰਹੇ ਹੋਟਲ ਦੀ। ਸਵੇਰੇ ਅਸੀਂ ਅਰਲੀ ਮਾਰਨਿੰਗ ਬਟਾਲੇ ਨੂੰ ਵਾਪਸੀ ਕਰ ਲਾਂਗੇ। ਸੋ ਬਹੁਤ ਵਧੀਆ ਲੱਗਾ ਜੀ, ਸਾਡੇ ਸਾਥੀਆਂ ਨੇ ਸਾਡੇ ਵੀਡੀਓ ਨੂੰ ਬਹੁਤ ਲਾਈਕ ਕੀਤਾ, ਸ਼ੇਅਰ ਕੀਤਾ, ਕਮੈਂਟ ਕੀਤੇ। ਸਾਡਾ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਸ੍ਰੀਨਗਰ ਦਾ ਮਾਹੌਲ ਹੁਣ ਪਹਿਲੇ ਵਰਗਾ ਨਹੀਂ ਰਿਹਾ। ਬਹੁਤ ਖੂਬਸੂਰਤ ਵਾਦੀਆਂ ਦਾ ਨਜ਼ਾਰਾ ਲੈ ਸਕਦੇ ਹਾਂ ਅਸੀਂ ਇੱਥੇ ਆ ਕੇ। ਬਹੁਤ ਕਮਾਲ ਦਾ ਇੱਥੇ ਮਾਹੌਲ ਆ। ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ। CRP ਜਾਂ ਹੋਰ ਇੱਥੋਂ ਦੀ JK police ਚੱਪੇ ਚੱਪੇ ਤੇ ਪਹਿਰਾ ਦੇ ਰਹੀ ਹੈ ਤਾਂ ਕਿ ਸੈਲਾਨੀਆਂ ਦੀ ਸੇਫ ਸਾਈਡ ਹੋ ਕੇ ਆਪਣੀ ਵਧੀਆ ਤਰੀਕੇ ਨਾਲ ਇੱਥੇ ਇੰਜੋਇਮੈਂਟ ਕਰ ਸਕਣ। ਸੋ ਜਰੂਰ ਵਿਜ਼ਿਟ ਕਰੋ ਜੀ ਇਹ ਖੂਬਸੂਰਤ ਵਾਦੀ ਨੂੰ, Kashmir ਵਾਦੀ ਨੂੰ, ਜਿਹੜੀ ਕਿ ਜੰਨਤ ਆ। So thank you very much, must like and share it. ਸੋ ਅਸੀਂ ਵਾਪਸੀ ਕਰ ਰਹੇ ਹਾਂ ਜੀ ਸ਼੍ਰੀਨਗਰ ਤੋਂ ਤੇ ਇਸ ਟਾਈਮ ਅਸੀਂ ਚੰਦਰਕੋਟ ਅੱਡੇ ਦੇ ਵਿੱਚ ਸ਼ਰਮਾ ਵੈਸ਼ਨੋ ਢਾਬਾ, ਬਹੁਤ ਵਧੀਆ ਜੀ ਇਹਨਾਂ ਦਾ ਖਾਣਾ ਪਾਣੀ, ਬਹੁਤ ਕਮਾਲ, ਖਾਸ ਕਰਕੇ ਸਪੈਸ਼ਲਿਸਟ ਇਹਨਾਂ ਦੇ ਰਾਜਮਾ ਚੌਲ ਵਿਦ ਦੇਸੀ ਘਿਓ, ਬਹੁਤ ਕਮਾਲ। ਤੇ ਆਪਣੇ ਸ਼ਰਮਾ ਜੀ ਬੜੇ ਨਿਹਾਲ ਹੋਏ ਇੱਥੇ ਖਾਣਾ ਪਾਣੀ ਛਕ ਕੇ। ਹਾਂ, ਤੇ ਜਿੰਨੇ ਜਿੰਨੇ ਵੀ ਮੇਰੇ ਵੀਰ ਭਰਾ ਇਹ ਵਲੌਗ ਦੇਖ ਰਹੇ ਆ, ਉਹ ਜਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ। ਜਦੋਂ ਵੀ ਤੁਸੀਂ ਊਧਮਪੁਰ ਤੋਂ ਚਨਾਨੀ ਨਾਸ਼ਰੀ ਟਨਲ ਪਾਰ ਕਰਕੇ ਆਓਗੇ, ਚੰਦਰਕੋਟ ਦੇ ਵਿੱਚ ਐਂਟਰੀ ਤੋਂ ਪਹਿਲਾਂ ਹੀ ਇਹ ਵੈਸ਼ਨੋ ਢਾਬਾ, ਸ਼ਰਮਾ ਵੈਸ਼ਨੋ ਢਾਬਾ, ਤੇ ਸਾਰੇ ਇੱਥੇ ਜਰੂਰ ਵਿਜ਼ਿਟ ਕਰਿਓ। ਬਹੁਤ ਵਧੀਆ ਜੀ।
ਸੋ ਵਾਪਸੀ ਤੇ ਆਉਂਦੇ ਆਉਂਦੇ ਅਸੀਂ ਦੋ ਸੁਰੰਗਾਂ ਪਾਸ ਕੀਤੀਆਂ ਜੀ। ਇੱਕ ਬਨਿਹਾਲ ਕਾਜ਼ੀਗੁੰਡ, ਉਹਦੀ ਲੈਂਥ ਲਗਭਗ 8 ਕਿਲੋਮੀਟਰ ਤੇ 450 ਮੀਟਰ ਸੀ, ਤੇ ਦੂਸਰੀ ਇੰਡੀਆ ਦੀ ਸਭ ਤੋਂ ਲੰਬੀ ਰੋਡ ਟਨਲ ਚੇਨਾਨੀ ਨਾਸ਼ਰੀ ਟਨਲ, ਜਿਹਦੀ ਲੰਬਾਈ ਲਗਭਗ 9 ਕਿਲੋਮੀਟਰ। ਸੋ ਉਹਨਾਂ ਨੂੰ ਪਾਰ ਕਰਨ ਤੋਂ ਬਾਅਦ ਜਦੋਂ ਆਪਾਂ ਥੋੜ੍ਹਾ ਨੀਚੇ ਆਉਂਦੇ ਹਾਂ, ਚੇਨਾਨੀ ਨਾਸ਼ਰੀ ਟਨਲ ਨੂੰ ਪਾਰ ਕਰਨ ਤੋਂ ਬਾਅਦ, ਤੇ ਅੱਗੇ ਆ ਕੇ PremdiHatti ਹੈ ਜੀ। PremdiHatti ਮਸ਼ਹੂਰ ਕਿਉਂ, ਦੱਸਦਾ ਤੁਹਾਨੂੰ ਮੈਂ। ਜਦੋਂ ਆਪਾਂ ਪੁਰਾਣੇ Kashmir ਦੇ ਰਸਤੇ ਪਟਨੀਟੌਪ ਨੂੰ ਜਾਈਏ ਤੇ ਇੱਕ ਏਰੀਆ ਆਉਂਦਾ Kud. Kud ਦਾ Patisa ਬੜਾ ਮਸ਼ਹੂਰ ਆ, ਤੇ Kud ਦੇ ਪਤੀਸੇ ਦੀ ਜਿਹੜੀ ਮਸ਼ਹੂਰ ਦੁਕਾਨ ਹੈ Kud 'ਚ, ਉਹ ਹੈਗਾ ਪ੍ਰੇਮ ਦੀ ਹੱਟੀ। ਤੇ ਪ੍ਰੇਮ ਵਾਲਿਆਂ ਨੇ ਇੱਕ ਦੁਕਾਨ ਹਾਈਵੇ ਤੇ ਵੀ ਖੋਲ੍ਹੀ ਆ। ਆਹ ਤੁਸੀਂ ਦੇਖ ਸਕਦੇ ਜੇ, ਉਹ ਵਾਲੀ PremdiHatti. ਸੋ ਉੱਥੋਂ ਆਪਾਂ ਜ਼ਰੂਰ ਜਿਹੜਾ Kud ਦਾ ਸਪੈਸ਼ਲ Patisa ਆ, ਉਹ ਲੈ ਕੇ ਜਾਵਾਂਗੇ, ਕਿਉਂਕਿ Kud ਦਾ Patisa ਬਹੁਤ ਟੇਸਟੀ ਤੇ ਵਧੀਆ ਹੁੰਦਾ ਆ। ਜਦੋਂ ਲਾਸਟ ਟਾਈਮ ਅਸੀਂ ਪਤਨੀਟੌਪ ਆਏ ਸੀ, ਉਦੋਂ ਵੀ Patisa ਲੈ ਕੇ ਗਏ ਸੀ, ਤੇ ਹੁਣ ਸਾਰੇ ਮੇਰੇ ਮਿੱਤਰ ਇਹ PremdiHatti ਤੇ ਆ ਗਏ ਆ ਤੇ Patisa ਲੈਣਗੇ ਇੱਥੋਂ। ਸੋ ਹੁਣ ਮੈਂ ਤੁਹਾਨੂੰ ਰੂਬਰੂ ਕਰਾਉਣਾ ਪ੍ਰੇਮ ਭਾਜੀ ਨਾਲ। ਸੋ ਅਸੀਂ PremdiHatti ਤੋਂ ਸਾਰੇ ਮੈਂਬਰਾਂ ਨੇ ਇੱਕ ਇੱਕ ਪੈਕਟ ਪਤੀਸੇ ਦਾ ਡੱਬਾ ਲੈ ਲਿਆ ਹੈ, ਤੇ ਜਤਿੰਦਰ ਹੋਣਾਂ ਨੇ ਆਪਣੇ ਬੱਚਿਆਂ ਲਈ ਕੋਈ ਮਿਠਾਈ ਵਗੈਰਾ ਵੀ ਲੈਣੀ ਸੀ, ਉਹ ਵੀ ਲਈ ਇਹਨਾਂ ਨੇ। ਹੁਣ ਅਸੀਂ ਇੱਥੋਂ ਚਾਲੇ ਪਾਵਾਂਗੇ ਉਧਮਪੁਰ, ਤੇ ਉਧਮਪੁਰ ਤੋਂ ਵਾਇਆ ਧਾਰ ਰੋਡ ਲਖਨਪੁਰ ਜਾਵਾਂਗੇ। ਸੋ ਤਿਆਰੀਆਂ ਜੀ ਲਗਭਗ ਹੁਣ ਸਾਡੇ ਤੁਰਨ ਦੀਆਂ। ਅੱਛਾ, ਦੇਸ਼ ਦਾ ਝੰਡਾ ਤੇ ਨਾਲ ਮੌਜੂਦਾ ਸਰਕਾਰ ਦਾ ਝੰਡਾ ਝੂਲ ਰਿਹਾ ਵਾ। ਤੇ ਸ਼ਰਮਾ ਜੀ ਇੱਧਰ ਆਈਸਕ੍ਰੀਮ ਛਕ ਰਹੇ ਆ ਤੇ ਰਜਿੰਦਰ ਵੀ। ਸੋ ਇਸ ਤੋਂ ਬਾਅਦ ਆਈਸਕ੍ਰੀਮ ਵਗੈਰਾ ਖਾ ਕੇ ਤੇ ਅਸੀਂ ਅਗਾਂਹ ਚਾਲੇ ਪਾਉਣ ਲੱਗੇ। ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਇਸ ਟਾਈਮ ਲਖਨਪੁਰ। ਕਰੀਬ 10 ਕੁ ਵਜੇ ਅਸੀਂ ਚੱਲੇ ਸੀ ਸ੍ਰੀਨਗਰ ਤੋਂ ਤੇ ਇਸ ਟਾਈਮ 7:15 ਦਾ ਟਾਈਮ ਹੈ ਤੇ ਲਖਨਪੁਰ ਰੁਕੇ ਹਾਂ ਜੀ। ਲਖਨਪੁਰ ਦੀ ਜਿਹੜੀ ਖਾਸੀਅਤ ਆ ਲਖਨਪੁਰ ਦੇ ਲੱਡੂ, ਉਹ ਖਾਣ ਲਈ। ਤੇ ਬੱਚਿਆਂ ਦਾ ਘਰੋਂ ਵੀ ਫੋਨ ਆ ਗਿਆ ਸੀ ਕਿ ਲੱਡੂ ਪਾਪਾ ਲੈ ਕੇ ਆਇਓ। ਸੋ ਲੱਡੂ ਵਗੈਰਾ ਲੈ ਕੇ ਫਿਰ ਆਪਾਂ ਘਰ ਜਾਵਾਂਗੇ। ਤੇ ਬਾਕੀ ਮਿੱਤਰ ਪਿਆਰੇ ਲੱਡੂ ਵਗੈਰਾ ਛਕ ਰਹੇ ਆ, ਨਾਲ ਚਾਹ ਪਿਆਲਾ ਪੀਵਾਂਗੇ ਤੇ ਸ਼ਾਇਦ ਹੁਣ ਰੋਟੀ ਪਾਣੀ ਘਰ ਜਾ ਕੇ ਛਕਾਂਗੇ ਆਪਾਂ। ਸੋ ਇਸ ਤੋਂ ਬਾਅਦ ਬਸ ਆਪਾਂ ਵਾਪਸੀ ਕਰ ਰਹੇ ਹਾਂ ਘਰ ਦੀ। ਸੋ ਬੜਾ ਵਧੀਆ ਰਿਹਾ ਜੀ, ਜਿੰਨੇ ਵੀ ਤੁਸੀਂ ਵਲੌਗ ਦੀ ਸੀਰੀਜ਼ ਵੇਖੀ ਸਾਰੀਆਂ, ਤੁਸੀਂ ਖੂਬ ਪਿਆਰ ਦਿੱਤਾ, ਬਹੁਤ ਵਧੀਆ ਸ਼ੇਅਰ ਕੀਤਾ, ਬੜੇ ਸੋਹਣੇ ਕਮੈਂਟ ਆਏ ਮੈਨੂੰ ਸਾਰੇ ਮਿੱਤਰਾਂ ਪਿਆਰਿਆਂ ਦੇ। ਸੋ ਛੇਤੀ ਅਗਲੇ ਵਾਰ ਫੇਰ ਆਪਾਂ ਇੱਕ ਨਵੇਂ ਟ੍ਰਿਪ ਤੇ, ਨਵੇਂ ਸਫ਼ਰ ਤੇ ਆਪ ਸਭ ਨਾਲ ਰੂਬਰੂ ਹੋਵਾਂਗੇ। ਸੋ ਰੱਬ ਰਾਖਾ, ਮਿਹਰਬਾਨੀ, ਧੰਨਵਾਦ ਜੀ ਸਾਰਿਆਂ ਦਾ।